ਜ- ਜਿਹੜੀ ਤੁਸੀਂ ਗੱਲ ਕੀਤੀ ਸਰਾਵਾਂ ਪਿੰਡ ਦੀ, ਜਿਹੜਾ ਫਸਲ ਦਾ ਮਸਲਾ ਆ, ਉਹਦੇ ਵਿੱਚ ਇੱਕ ਜਿਹੜੇ ਜਥੇਬੰਦਕ ਧੜਾ ਸੀਗਾ, ਉਹਦੇ ਨਾਲ ਸਾਡੇ ਜਿਹੜੇ ਲੈਣ ਦੇਣ ਸੀਗੇ, ਉਹ ਜਥੇਬੰਦੀ ਤੌਰ ਦੇ ਉੱਤੇ ਜਿਹੜੇ ਸਾਡੇ ਪ੍ਰਸ਼ਾਸਨ ਨਾਲ ਅੱਗੇ ਖਲੋਣ ਵਾਲੇ ਜਿਹੜੇ ਸਾਡੇ ਹੈ ਸੀਗੇ, ਉਹ ਜਥੇਬੰਦੀ ਦਾ ਸਾਡਾ ਕੰਮ ਸੀਗਾ। ਜਿਹੜੀ ਹੁਣ ਇਸ ਗੱਲ ਦੇ ਉੱਤੇ ਆਪਾਂ ਗੱਲ ਕਰੀਏ ਕਿ ਜਿਹੜੇ ਗੱਲ ਦੇ ਉੱਤੇ ਆਪਾਂ ਅੱਜ ਇੱਥੇ ਇਕੱਠੇ ਹੋਏ ਆ, ਅੱਜ ਅਸੀਂ ਇਸ ਕਰਕੇ ਇਕੱਠੇ ਹੋਏ ਆ ਕਿ ਜਥੇਬੰਦੀਆਂ ਦੇ ਉੱਤੇ ਜਿਹੜੇ ਬਲੇਮ ਲੱਗਦੇ ਆ, ਉਹਨਾਂ ਨੂੰ ਅਸੀਂ ਇੱਕ ਗੱਲ ਤੁਹਾਡੇ ਕੈਮਰੇ ਤੋਂ ਸਾਫ਼ ਕਰ ਦਿੰਨੇ ਆ ਕਿ ਜਿਸ ਰਾਤ ਸਾਡੇ ਇੱਕ ਦਿਨ ਪਹਿਲੋਂ ਜਿਹੜੀ ਆ ਇੱਕ ਤਰੀਕ ਨੂੰ ਜਿਹੜੇ ਦਿਨੇਸ਼ ਬੱਬੂ ਜੀ ਜਦੋਂ ਕਲਾਨੌਰ ਦੇ ਵਿੱਚ ਆਏ ਨੇ, ਤੇ ਅਸੀਂ ਉੱਥੇ ਉਹਨਾਂ ਦਾ ਵਿਰੋਧ ਕਰਨ ਵਾਸਤੇ ਕਾਫੀ ਸਾਡੀਆਂ ਦੋ ਫੋਰਮਾਂ ਦੇ ਜਿਹੜੀਆਂ ਜਥੇਬੰਦੀਆਂ ਸੀ ਉਹ ਗਈਆਂ ਤੇ ਅਸੀਂ ਉਹਨਾਂ ਦੇ ਨਾਲ ਉੱਥੇ ਵਿਰੋਧ ਕਰਦੇ ਸੀ। ਉੱਥੇ ਕੁਝ ਸਾਡੇ ਪ੍ਰਸ਼ਾਸਨ ਨਾਲ ਆਪਸ ਦੇ ਵਿੱਚ ਧੱਕਾ ਮੁੱਕੀ ਹੋਈ ਤੇ ਕੁਝ ਸਾਡੇ ਜਿਹੜੇ ਸਾਥੀ ਸੀ ਉਹਨਾਂ ਦੇ ਸੱਟਾਂ ਲੱਗ ਗਈਆਂ। ਅਸੀਂ ਉਹਨਾਂ ਸੱਟਾਂ ਦਾ ਇਲਾਜ ਕਰਾਉਣ ਵਾਸਤੇ ਹਸਪੀਟਲ ਆਏ। ਜਿੰਨੇ ਵੀਰ ਜਥੇਬੰਦਕ ਸੀਗੇ ਤਕਰੀਬਨ ਇੱਕ ਦੂਜੇ ਨਾਲ ਹਮਦਰਦੀ ਰੱਖਦੇ ਆ ਤੇ ਉੱਥੇ ਪਤਾ ਲੈਣ ਆਏ। ਉਹਦੇ ਬਿਹਾਫ ਤੇ ਮੈਂ ਸਾਡੇ ਨਾਲ ਬਾਬਾ ਕਰਨੈਲ ਸਿੰਘ ਜੀ ਆਦੀਆਂ ਤੋਂ ਸਾਡੀ ਜ਼ੋਨ ਦੇ ਸਕੱਤਰ ਵੀ ਨੇ, ਜ਼ੋਨ ਤੇਜਾ ਸਿੰਘ ਸੁਤੰਤਰ ਤੋਂ, ਇਹਨਾਂ ਨੂੰ ਵੀ ਮੈਂ ਫੋਨ ਕੀਤਾ, ਹੋਰ ਵੀਰਾਂ ਨੂੰ ਵੀ ਕੀਤਾ। ਇਹ ਵੀ ਰਾਤ ਆਪਣੇ ਸਾਥੀ ਨੂੰ ਨਾਲ ਲੈ ਕੇ, ਅਸ਼ਵਨੀ ਜੀ ਦਰੰਗਲਾ ਨੂੰ ਨਾਲ ਲੈ ਕੇ ਤੇ ਇਹ ਮੇਰੇ ਕੋਲ ਹਸਪੀਟਲ ਆ ਰਹੇ ਸੀ। ਜਦੋਂ ਇਹ ਸਰਾਵਾਂ ਦੇ ਤੇ ਦਾਖਲੇ ਦੇ ਵਿਚਕਾਰ, ਦਾਖਲੇ ਤੋਂ ਜਦੋਂ ਸਰਾਵਾਂ ਵੱਲ ਨੂੰ ਆ ਰਹੇ ਸੀ, ਸ਼ਹਿਰ ਵੱਲ ਨੂੰ, ਗੁਰਦਾਸਪੁਰ ਨੂੰ, ਰਸਤੇ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਜਿਹੜੇ ਕਿ ਮੇਰੇ ਕੋਲ ਘਰ ਵੀ ਪਹੁੰਚੇ ਆ ਵੀ ਸਾਡੇ ਕੋਲ ਗਲਤੀ ਹੋ ਗਈ ਆ। ਉਹਨਾਂ ਨੇ ਘਰ ਜਾ ਕੇ ਮੈਨੂੰ ਬੜਾ ਸਾਫ਼ ਕੀਤਾ ਕਿ ਸਾਡੇ ਕੋਲੋਂ ਗਲਤੀ ਹੋ ਗਈ ਆ, ਜਥੇਬੰਦੀ ਨਾਲ ਸਾਨੂੰ ਇਸ ਤਰ੍ਹਾਂ ਦਾ ਨਹੀਂ ਸੀ ਚਾਹੀਦਾ, ਪਰ ਅਸੀਂ ਕਿਤੇ ਨਾ ਕਿਤੇ ਗਲਤੀ ਜਿਹੜੀ ਆ ਉਹ ਕਰ ਗਏ ਆ। ਮੈਂ ਉਹਨਾਂ ਦੇ ਨਾਮ ਹੀ ਦੱਸ ਦਿੰਦਾ, ਪਵਨਵੀਰ ਸਿੰਘ, ਮੱਖਣ ਸਿੰਘ, ਮਨਿੰਦਰ ਸਿੰਘ, ਕੁਲਜੀਤ ਸਿੰਘ, ਗੁਰਮੇਜ ਸਿੰਘ, ਗੁਰਪ੍ਰੀਤ ਸਿੰਘ, ਦਰਸ਼ਨ ਸਿੰਘ ਤੇ ਸਤਨਾਮ ਸਿੰਘ ਵਗੈਰਾ। ਇਹ ਮੇਰੇ ਕੋਲ ਸਰਪੰਚ ਬਲਦੇਵ ਵੀ, ਇਹ ਕਾਫੀ ਬੰਦੇ ਮੇਰੇ ਕੋਲ ਘਰ ਵੀ ਜਾਂਦੇ ਰਹੇ ਕਿ ਸਾਡੇ ਕੋਲ ਜਥੇਬੰਦੀ ਨਾਲ ਗਲਤੀ ਹੋ ਗਈ। ਅਸੀਂ ਇਹਨਾਂ ਨੂੰ ਬਾਰ-ਬਾਰ ਇਹ ਗੱਲ ਕਹਿੰਦੇ ਰਹੇ ਹਾਂ ਕਿ ਵੇਖੋ ਜੇ ਗਲਤੀ ਹੋ ਗਈ ਆ, ਤੁਸੀਂ ਐਸ ਕਦਰ ਬੰਦੇ ਨੂੰ ਮਾਰਿਆ ਵਾ, ਆਹ ਮੇਰੇ ਲਾਗੇ ਖਲੋਤੇ ਆ, ਪਾਣੀ ਦੀ ਬੋਤਲ ਅਜੇ ਵੀ ਹੱਥ 'ਚ ਆ, ਪੰਜਾਬ ਦੇ ਮਸਲਿਆਂ ਤੇ ਲੜਦੇ ਹੋਣ ਤੇ ਉਹਨਾਂ ਨੂੰ ਇਹਨਾਂ ਨੇ ਇੰਨੀ ਬੇਕਦਰੀ ਨਾਲ ਕੁੱਟਿਆ, ਸਿਰ ਦੀ ਹੱਡੀ, ਹੋਰ ਵੀ ਹੱਡੀਆਂ ਤੋੜ ਦਿੱਤੀਆਂ। ਮੈਂ ਇਹ ਵੀ ਗੱਲ ਦੱਸ ਦੇਵਾਂ, ਜਥੇਬੰਦੀਆਂ ਇੱਦਾਂ ਨਹੀਂ ਕਰਦੀਆਂ, ਨਾ ਰਾਤ ਕਣਕਾਂ ਵਢਾਉਂਦੀਆਂ ਤੇ ਨਾ ਕਣਕਾਂ ਵੱਢਦੀਆਂ।
ਸਾਡਾ ਕਣਕ ਵਾਲਾ ਉਸ ਦਿਨ ਕੋਈ ਵੀ ਪ੍ਰੋਗਰਾਮ ਜਥੇਬੰਦੀ ਦਾ ਨਹੀਂ ਸੀ। ਸਾਡਾ ਕਣਕ ਵਾਲਿਆਂ ਨਾਲ ਕੋਈ ਵੀ ਇਸ ਤਰ੍ਹਾਂ ਦਾ ਅੰਕੜਾ ਨਹੀਂ ਸੀ। ਸਾਡਾ ਆਪਣਾ ਪ੍ਰੋਗਰਾਮ ਸੀ, ਅਸੀਂ ਆਪਣੇ ਪ੍ਰੋਗਰਾਮ 'ਚ ਸ਼ਹਿਰ ਤੋਂ ਜਾ ਰਹੇ ਸੀ। ਹਾਂ, ਜੇ ਉਹ ਇਹ ਗੱਲ ਕਹਿੰਦੇ ਨੇ ਤੇ ਮੈਂ ਇਹ ਵੀ ਦੱਸ ਦੇਵਾਂ ਕਿ ਜੇ ਉਹ ਕਹਿੰਦੇ ਨੇ ਤੇ ਫਿਰ ਜਿਸ ਦਿਨ ਉਹਨਾਂ ਨੇ ਐਫ ਆਈ ਆਰ ਕਰਵਾਈ ਹੈ, ਉਹਨਾਂ ਜਥੇਬੰਦੀ ਦਾ ਨਾਂ ਕਿਉਂ ਨਹੀਂ ਲਿਆ? ਉਹਨਾਂ ਨੇ ਕਿਉਂ ਨਹੀਂ ਆਖਿਆ ਕਿ ਜਥੇਬੰਦਕ ਜਿਹੜੇ ਨੇ ਉਹ ਇੱਥੇ ਆਏ ਸੀ? ਉਹਨਾਂ ਨੇ ਸਿਰਫ ਤੇ ਸਿਰਫ ਉਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਜਾਂ ਸੰਘਰਸ਼ੀ ਯੋਧਿਆਂ ਨਾਲ ਜੋ ਉਹਨਾਂ ਨੇ ਕੀਤਾ ਬਹੁਤ ਮਾੜਾ ਕੀਤਾ। ਅਸੀਂ ਤੇ ਇਹੀ ਕਵਾਂਗੇ ਕਿ ਜਿਹੜੀ ਵੀ ਇਦਾਂ ਤੇ ਕਾਨੂੰਨੀ ਕਾਰਵਾਈ ਬਣਦੀ ਹੈ, ਅਸੀਂ ਪ੍ਰਸ਼ਾਸਨ ਦੀ ਵੀ ਇੱਥੇ ਗਲਤੀ ਕੱਢਣੀ ਚਾਹੁੰਦੇ ਹਾਂ। ਪ੍ਰਸ਼ਾਸਨ ਨੇ ਵੀ ਸਾਨੂੰ ਕਈ ਵਾਰ ਇਹ ਗੱਲਾਂ ਦੇ ਵਿੱਚ ਉਲਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਕਣਕ ਕੁਣਕ ਵਾਲਾ ਮਸਲਾ, ਅਸੀਂ ਇਹਨਾਂ ਨੂੰ ਵੀ ਬਾਰ-ਬਾਰ ਕਹਿੰਦੇ ਰਹੇ ਹਾਂ ਵੀ ਸਾਡਾ ਕਣਕ ਵਾਲਾ ਮਸਲਾ ਹੁੰਦਾ ਵੀ ਤੇ ਸਿਰਫ ਇੰਨਾ ਹੀ ਹੋਣਾ ਸੀ ਕਿ ਅਸੀਂ ਦਿਨੇ ਤੁਹਾਡੇ ਨਾਲ ਪ੍ਰਸ਼ਾਸਨ ਨਾਲ ਲੜਨਾ ਸੀ, ਪਿੰਡ ਦੇ ਲੋਕਾਂ ਨਾਲ ਨਹੀਂ। ਸਾਰੇ ਪਿੰਡ ਸਾਡੇ ਨੇ, ਸਾਰੇ ਲੋਕ ਸਾਡੇ ਨੇ, ਸਾਰੇ ਕਿਸਾਨੀ ਨਾਲ ਜੁੜੇ ਹੋਏ ਨੇ।
ਮੇਰਾ ਨਾਮ ਜੀ ਕੁਲਜੀਤ ਸਿੰਘ ਆ, ਮੈਂ ਮੈਂਬਰ ਪੰਚਾਇਤ ਆ ਪਿੰਡ ਸਰਾਵਾਂ ਤੋਂ। ਤੇ ਗੱਲਬਾਤ ਅੱਜ ਜਿਹੜਾ ਤੁਹਾਨੂੰ ਸੱਦਣ ਦਾ ਇੱਥੇ ਸਾਡਾ ਮਕਸਦ ਹੀ ਇਹ ਆ ਕਿ ਸਾਡੇ ਇੱਥੇ ਕੁਝ ਪੰਚਾਇਤੀ ਜ਼ਮੀਨ ਦਾ ਪਹਿਲਾਂ ਝਗੜਾ ਚੱਲਦਾ ਸੀ। ਉਹਦੇ ਵਿੱਚ ਕੀ ਸਰਪੰਚ ਸਾਹਿਬ ਹੁਣਾਂ ਨੇ ਉਹ ਮਾਨਯੋਗ ਹਾਈ ਕੋਰਟ ਤੋਂ ਮਤਲਬ ਵੀ ਉਹ ਜ਼ਮੀਨ ਪੰਚਾਇਤ ਦੇ ਨਾਂ ਕਰਵਾ ਕੇ ਉਹਦੀ ਬਾਅਦ ਵਿੱਚ ਜਿਹੜੀ ਆ ਉਹਨਾਂ ਬੋਲੀ ਕਰਵਾਈ ਸੀ। ਬੋਲੀ ਕਰਵਾ ਕੇ ਉਹ ਜ਼ਮੀਨ ਇਹਨਾਂ ਨੇ ਸਤਨਾਮ ਸਿੰਘ ਜੀ ਨੇ ਉਹਨਾਂ ਨੂੰ ਜਿਹੜੀ ਆ ਉਹ ਦਿੱਤੀ ਸੀ ਪਟੇ ਦੇ ਉੱਤੇ, ਉਹਦਾ ਬਕਾਇਦਾ ਪਟਾ ਕੱਟਿਆ ਹੋਇਆ ਸਭ ਕੁਛ ਹੀ। ਉਹਦੇ ਵਿੱਚ ਕੀ ਹੋਇਆ ਜੀ, ਇਹਨਾਂ ਨੇ ਜਿਹੜੀ ਕਣਕ ਬੀਜੀ ਹੋਈ ਸੀ ਉਹ ਜਿਹੜੀ ਕਣਕ ਵਾ ਉਹ ਜਿਹੜੀ ਦੂਸਰੀ ਪਾਰਟੀ ਸੀ ਜਿਨ੍ਹਾਂ ਨੇ ਪਹਿਲਾਂ ਉਹਦੇ ਤੇ ਕਬਜ਼ਾ ਕੀਤਾ ਹੋਇਆ ਸੀ, ਉਹ ਪਾਰਟੀ ਨੇ ਜਿਹੜੀ ਆ ਉਹ ਕਣਕ ਰਾਤ ਚੋਰੀ ਜਿਹੜੀ ਆ ਉਹ ਕਣਕ ਉਹ ਵੱਢਣ ਦੀ ਕੋਸ਼ਿਸ਼ ਕੀਤੀ ਇਹਨਾਂ ਦੀ। ਤੇ ਇਹਨਾਂ ਨੂੰ ਕਿਤੇ ਸ਼ਾਮੀ ਪਹਿਲਾਂ ਉਹ ਧਮਕੀਆਂ ਮਾਰਦੇ ਸੀ। ਇਹਦੇ ਵਿੱਚ ਇੱਕ ਆ ਹੈਗੇ ਆ ਜੀ ਇਕਾਈ ਦੇ ਇੱਧਰ ਪ੍ਰਧਾਨ ਹੈਗੇ ਆ ਹਰਵਿੰਦਰ ਸਿੰਘ ਮੱਲੀ ਔਰ ਇੱਕ ਹੈਗੇ ਆ ਸੁਖਵਿੰਦਰ ਸਿੰਘ ਅੱਲੜਪਿੰਡੀ ਔਰ ਕਰਨੈਲ ਸਿੰਘ ਆਦੀਆਂ। ਉਹ ਕੀ ਉਹਨਾਂ ਨੂੰ ਪਹਿਲਾਂ ਵੀ ਇਹਨਾਂ ਨੂੰ ਉਦਣ ਸ਼ਾਮੀ ਖੁਦ ਹੀ ਦੱਸ ਕੇ ਗਏ ਆ ਵੀ ਅਸੀਂ ਜਿਹੜੀ ਆ ਉਹ ਅੱਜ ਰਾਤ ਜਿਹੜੀ ਆ ਤੁਹਾਡੀ ਕਣਕ ਵੱਢਣੀ ਆ, ਤੁਸੀਂ ਕਰ ਲਿਓ ਜੋ ਕਰਨਾ ਵਾ। ਫਿਰ ਕੀ ਹੋਇਆ ਕਿ ਰਾਤ ਇਹ ਇਹਨੇ ਆਪਣੀ ਕਣਕ ਦੀ ਰਾਖੀ ਰੱਖੀ ਸੀ ਔਰ ਰਾਤ ਬਾਰਾਂ ਬਾਰਾਂ ਸਵਾ ਬਾਰਾਂ ਦੇ ਵਜੇ ਜਿਹੜੇ ਆ ਇਹ ਕਿਸਾਨ ਘੱਟੋ ਘੱਟ ਤਿੰਨ ਚਾਰ ਜਾਣੇ ਤਾਂ ਇਹ ਹੈਗੇ ਸੀ ਤੇ ਵਿੱਚ ਜਿਹੜੇ ਬਾਕੀ ਅਣਪਛਾਤੇ ਪੰਦਰਾਂ ਵੀਹ ਜਾਣੇ ਜਿਹੜੇ ਆ ਉਹ ਉਧਰੋਂ ਆਏ ਆ ਤੇ ਉਹਨਾਂ ਨੇ ਧੱਕੇ ਨਾਲ ਜਿਹੜੀਆਂ ਦੋ ਮਸ਼ੀਨਾਂ ਡਾਹ ਕੇ ਜਿਹੜੀ ਕਣਕ ਵੱਢਣ ਦੀ ਕੋਸ਼ਿਸ਼ ਕੀਤੀ ਆ। ਇਹ ਸਤਨਾਮ ਸਿੰਘ ਜੀ ਉਹਨਾਂ ਨੇ ਮੌਕੇ ਦੇ ਉੱਤੇ ਜਿਹੜਾ ਵਾ ਉਹ ਮਤਲਬ ਵੀ ਇੱਕ ਸੌ ਬਾਰਾਂ ਤੇ ਕਾਲ ਕੀਤੀ ਆ ਤੇ ਉੱਥੇ ਕਾਲ ਕਰਕੇ ਤੇ ਮੌਕੇ ਤੇ ਜਿਹੜੀ ਆ ਪੁਲਿਸ ਕੁਝ ਟਾਈਮ ਦੇ ਵਿੱਚ ਹੀ ਜਿਹੜੀ ਪੁਲਿਸ ਫੋਰਸ ਜਿਹੜੀ ਆ ਉਹ ਪਹੁੰਚ ਗਈ ਸੀ। ਤੇ ਉਹ ਜਦੋਂ ਪੁਲਿਸ ਫੋਰਸ ਆਈ ਆ ਤੇ ਇਹ ਜਿਹੜੇ ਕਿਸਾਨ ਹੈਗੇ ਸੀ ਇਹ ਜਿਹੜੇ ਆ ਜੀ ਇਹ ਰਾਤ ਉੱਥੋਂ ਬਾਅਦ ਵਿੱਚ ਪੁਲਿਸ ਵੱਲ ਵੇਖ ਕੇ ਤੇ ਭੱਜੇ ਆ। ਭੱਜ ਕੇ ਪਤਾ ਨਹੀਂ ਇਹ ਫਿਰ ਕਿੱਦਾਂ ਜਿਹੜੇ ਆ ਉਹ ਗਏ ਆ, ਜਿਹੜੀ ਮਤਲਬ ਵੀ ਪੁਲਿਸ ਨੇ ਜਿਹੜੀਆਂ ਕੰਬਾਈਨਾਂ ਸੀ ਦੋਵੇਂ ਉਹ ਮੌਕੇ ਤੇ ਫੜ ਲਈਆਂ ਔਰ ਟਰੈਕਟਰ ਟਰਾਲੀ ਕਣਕ ਵੀ ਜਿੰਨੀ ਵੱਢੀ ਦੀ ਸੀ ਉਹ ਮੌਕੇ ਦੇ ਉੱਤੇ ਫੜ ਲਈ ਸੀ। ਉਹ ਹੁਣ ਉਹਨਾਂ ਦੇ ਉੱਤੇ ਪਰਚੇ ਹੋਏ ਆ ਜੀ। ਤੇ ਇਹ ਜਿਹੜਾ ਇੱਕ ਜਿਹੜਾ ਹਰਵਿੰਦਰ ਸਿੰਘ ਮੱਲੀ ਆ ਜੀ ਤੇ ਇੱਕ ਸੁਖਵਿੰਦਰ ਸਿੰਘ ਆ ਜਿਹੜਾ, ਇਹ ਇੱਕ ਨਜਾਇਜ਼ ਪਰਚਾ ਜਿਹੜਾ ਵਾ ਉਹ ਸਾਡੇ ਤੇ ਬਣਾਉਂਦਾ ਪਿਆ ਵਾ।
ਵੀ ਉਹ ਪਤਾ ਨਹੀਂ ਹੁਣ ਇਹਨਾਂ ਨੇ ਕਿੱਦਾਂ ਉਹਦੇ ਸੱਟਾਂ ਸੁੱਟਾਂ ਲਾ ਕੇ ਦਾਖਲ ਹੋ ਗਏ ਸੀ। ਅੱਜ ਤੋਂ ਮਤਲਬ ਦੋ ਮਹੀਨੇ ਹੀ ਹੋ ਚੱਲੇ ਤਕਰੀਬਨ ਗੱਲ ਨੂੰ ਇਹ ਵਾਲੀ ਨੂੰ, ਤੇ ਉਹ ਹੁਣ ਪਰਚਾ ਕਟਾਉਂਦੇ ਪਏ ਆ। ਪਰਚਾ ਕਟਾਉਣ ਦਾ ਮੁੱਖ ਕਾਰਨ ਕਿ ਇਹੀ ਆ ਕਿ ਜਿਹੜਾ ਸਾਨੂੰ ਆ ਬਲੈਕਮੇਲ ਕੀਤਾ ਜਾ ਰਿਹਾ ਵੀ ਤੁਸੀਂ ਜਿਹੜਾ ਵਾ ਜਾਂ ਤੇ ਉਹ ਜਿਹੜੀ ਪੈਲੀ ਆ ਜਿਹੜੀ ਉਹ ਛੱਡ ਦਿਓ ਸਾਨੂੰ ਦੁਬਾਰਾ, ਜਿਹੜੀ ਕਣਕ ਵੱਢੀ ਆ ਉਹ ਸਾਨੂੰ ਵਾਪਸ ਦੇ ਦਿਓ, ਔਰ ਇਹ ਜਿਹੜਾ ਜੇ ਤੁਸੀਂ ਨਹੀਂ ਦਿੰਦੇ ਤੇ ਅਸੀਂ ਤੁਹਾਡੇ ਤੇ ਪਰਚਾ ਕਰਾਉਣਾ, ਤਿੰਨ ਸੌ ਸੱਤ ਲਵਾ ਦੇਣੀ ਆ, ਕਦੀ ਕਹਿੰਦੇ ਤਿੰਨ ਸੌ ਅੱਠ ਲਵਾ ਦੇਣੀ ਆ। ਇਹ ਜਿੰਨੇ ਵੀ ਜਿਹੜੇ ਮਤਲਬ ਇਹਦੇ ਵਿੱਚ ਨਾਂ ਪਾਏ ਗਏ ਆ ਉਹ ਬਿਲਕੁਲ ਨਜਾਇਜ਼ ਆ। ਔਰ ਉਹਦੇ ਵਿੱਚ ਵੀ ਜੇ ਇਹ ਇਹ ਜਿਹੜੇ ਆ ਮਤਲਬ ਇਹ ਜਥੇਬੰਦੀ ਦੇ ਮੇਨ ਅਹੁਦੇਦਾਰ ਆ, ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਇਹ ਸਾਨੂੰ ਉੱਥੇ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਆ ਕਿ ਇੱਕ ਜਾਣਾ ਵੀ ਸਾਡੇ ਨਾਲ ਉੱਥੇ ਚੜ੍ਹ ਕੇ ਕਹਿ ਦੇ ਵੀ ਅਸੀਂ ਕਿਸੇ ਨੂੰ ਮਾਰਿਆ ਹੋਏ ਜਾਂ ਕੁਛ, ਸਿਰਫ ਨਜਾਇਜ਼ ਜਿਹੜਾ ਇਹ ਪਰਚਾ ਬਣਾ ਕਰਾਉਂਦੇ ਪਏ ਆ।
ਸੱਟਾਂ ਲੱਗੀਆਂ ਕਿੱਦਾਂ ਉਹਨਾਂ ਦੇ?
ਇਹ ਸਾਨੂੰ ਨਹੀਂ ਪਤਾ ਜੀ। ਇਹ ਪਹਿਲਾਂ ਪੁਲਿਸ ਵਾਲੇ ਵੇਖ ਕੇ ਜਦੋਂ ਭੱਜੇ ਆਣਾ ਉੱਥੋਂ, ਇਹ ਘਰ ਵਾਲੇ ਵੀ ਮਸ਼ੀਨਾਂ ਛੱਡ ਕੇ ਭੱਜ ਗਏ ਆ ਤੇ ਕਿਸਾਨ ਵੀ ਸਾਰੇ ਮੋਟਰਸਾਈਕਲ ਸੁੱਟ ਕੇ ਆਪਣੇ ਭੱਜ ਗਏ ਆ ਸਾਰੇ। ਇਹ ਸਾਨੂੰ ਨਹੀਂ ਪਤਾ ਇੱਥੋਂ ਕਿੱਥੋਂ ਸੱਟ ਲੱਗੀ ਆ ਜਾਂ ਇਹਨਾਂ ਆਪ ਲਾਈ ਆ। ਤੇ ਉਹ ਜਿਹੜਾ ਬਸ ਸਾਨੂੰ ਹੁਣ ਬਲੈਕਮੇਲ ਕੀਤਾ ਜਾ ਰਿਹਾ ਵੀ ਉਹ ਪਰਚੇ ਦੇ ਬਿਹਾਫ ਤੇ ਜਿਹੜੇ ਆ ਉਹ ਦੂਜਾ ਜਿਹੜਾ ਰਾਜੀਨਾਮਾ ਕਰ ਲਓ।
ਮੇਰਾ ਨਾਮ ਸਤਨਾਮ ਸਿੰਘ ਹੈ, ਪਿੰਡ ਸਰਾਏ ਦਾ, ਅਤੇ ਮੈਂ ਛੇ ਕੁ ਮਹੀਨੇ ਹੋ ਗਿਆ ਪੈਲੀ ਠੇਕੇ 'ਤੇ ਲਈ ਆ। ਬਾਰਾਂ ਲਗਭਗ ਬਾਰਾਂ ਬਾਰਾਂ ਕਿੱਲੇ ਆ, ਜਿਹਦੀ ਮੈਂ ਪੈਸੇ ਦਿੱਤੇ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ। ਅਤੇ ਘਟਨਾ ਇਹ ਆ ਕਿ ਮੈਂ ਕਣਕ ਬੀਜੀ ਸੀ ਅਤੇ ਕਣਕ ਪੱਕ ਕੇ ਤਿਆਰ ਹੋ ਗਈ ਅਤੇ ਮੁੜ ਕੇ ਮੈਂ ਵੱਢਣੀ ਸੀ, ਅਤੇ ਇਹ ਜਥੇਬੰਦੀਆਂ ਅਤੇ ਦੂਜੀ ਪਾਰਟੀ ਹਰਪਾਲ ਸਿੰਘ ਹੁਣੀ, ਇਹਨਾਂ ਦੇ ਚਾਚੇ ਤਾਏ, ਇਹ ਮੈਨੂੰ ਧਮਕੀਆਂ ਦੇਣ ਡੇ ਕਿ ਜਦੋਂ ਤੂੰ ਕਣਕ ਵੱਢੇਗਾ ਤਾਂ ਵੇਖਾਂਗੇ।
ਹੁਣ ਤੁਹਾਡੇ ਨਾਲ ਕੀ ਹੋਇਆ?
ਅਤੇ ਇਹਨਾਂ ਨੇ ਨਾ ਜਥੇਬੰਦੀਆਂ ਨੇ
ਮੈਂ ਪੰਚਾਇਤ ਲੈ ਕੇ ਤੇ ਪੇਸ਼ ਹੋ ਕੇ ਡੀਸੀ ਸਾਹਿਬ ਕੋਲ।
ਜਥੇਬੰਦੀਆਂ ਨੇ ਇੱਥੇ ਦਿਨੇ ਆਏ ਆ ਅਤੇ ਸ਼ਾਮੀ ਇੱਧਰ ਦੱਸ ਕੇ ਗਏ ਆ ਕਿ ਅਸੀਂ ਅੱਜ ਰਾਤ ਬਾਰਾਂ ਵਜੇ ਕਣਕ ਵੱਢਣੀ ਆ। ਅਤੇ ਮੈਂ ਉਹੀ ਮੈਂ ਇੱਥੇ ਆਇਆ ਹਾਂ, ਬਾ ਰਾਖੀ ਕੀਤੀ ਆਪਣੀ ਕਣਕ ਦੀ ਫਸਲ ਦੀ, ਅਤੇ ਪੂਰੇ ਬਾਰਾਂ ਵਜੇ ਅਤੇ ਕਣਕ ਵੱਢਣ ਲੱਗ ਪਏ, ਦੋ ਮਸ਼ੀਨਾਂ ਲੱਗ ਪਈਆਂ ਆ ਅਤੇ ਜਥੇਬੰਦੀਆਂ ਵੀ ਆਈਆਂ ਆ। ਅਤੇ ਮੈਂ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕੀਤੀ ਆ, ਪੁਲਿਸ ਆ ਗਈ ਆ। ਅਤੇ ਪੁਲਿਸ ਨੂੰ ਵੇਖਦਿਆਂ ਹੀ ਕੰਪੈਨਾਂ ਵਾਲੇ ਆਪ ਇਹ ਵੱਢਣ ਵਾਲੇ ਕਣਕ ਇਹ ਭੱਜ ਗਏ ਅਤੇ ਜਥੇਬੰਦੀਆਂ ਵੀ ਭੱਜ ਗਈਆਂ। ਇਹਨਾਂ ਵਿੱਚੋਂ ਕੁਝ ਨੂੰ ਸੱਟਾਂ ਵੀ ਲੱਗੀਆਂ, ਆਪੋ ਜਿਹਦੀ ਸੱਟਾਂ ਲੱਗ ਗਈਆਂ, ਭੱਜਣ ਦੇ ਕਾਰਨ ਸੱਟਾਂ ਲੱਗ ਗਈਆਂ ਇਹਨਾਂ ਨੂੰ ਅਤੇ ਸੱਟਾਂ ਲੱਗ ਗਈਆਂ। ਅਤੇ ਇਹ ਹੁਣ ਸਾਡੇ 'ਤੇ ਪਰਚਾ ਦੇਣ ਨੂੰ ਪਰਚਾ ਦੇਣ ਡੇ ਦੇ ਆ। ਬਕਾਇਦਾ ਕਿ ਮੌਕੇ 'ਤੇ ਪੁਲਿਸ ਨੇ ਕੰਪੈਨ, ਦਾਣੇ ਵਾਲੀ ਟਰਾਲੀ ਬਰਾਮਦ ਕਰ ਲਈ ਸੀ। ਅਤੇ ਇਹ ਹੁਣ ਕਹਿਣ ਡੇ ਆ ਕਿ ਸਾਡੇ ਨਾਲ ਫੈਸਲਾ ਕਰ ਲਓ, ਨਹੀਂ ਤਾਂ ਅਸੀਂ ਤੁਹਾਡੇ ਪਰਚਾ ਦੇਵਾਂਗੇ ਤੁਹਾਡੇ ਉੱਤੇ। ਅਤੇ ਬਾਰ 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 ਧਮਕੀਆਂ ਵੀ ਦੇਣ ਡੇ ਦੇ ਆ ਕਿ ਨਹੀਂ ਤਾਂ ਅਸੀਂ ਤੈਨੂੰ ਝੋਨਾ ਨਹੀਂ ਲਗਾਉਣ ਦੇਵਾਂਗੇ।
ਕਿੰਨਾ ਚਿਰ ਪਹਿਲਾਂ ਦੀ ਗੱਲ ਹੈ?
ਜਥੇਬੰਦੀਆਂ।
ਕਿੰਨਾ ਚਿਰ ਪਹਿਲਾਂ ਦੀ ਗੱਲ ਹੈ ਜਿਹੜਾ ਲੜਾਈ ਹੋਈ ਜਿਹੜੀ ਆ?
ਲੜਾਈ ਹੋਈ ਨੂੰ ਲਗਭਗ ਦੋ ਮਹੀਨੇ ਹੋ ਗਏ ਆ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਹਾਂ, ਇਨਸਾਫ ਚਾਹੁੰਦੇ ਹਾਂ ਕਿ ਜੇ ਇਹ ਨਜਾਇਜ਼ ਸਾਡੇ ਤੇ ਪਰਚਾ ਕਰਾਉਣ ਦੇ ਦੇ ਆ, ਇਹਨਾਂ ਦਾ ਜੋ ਵੀ ਹੈ, ਇਹਨਾਂ ਦਾ ਪ੍ਰਧਾਨ ਕੋਈ ਵੀ ਕਿਸਾਨ ਯੂਨੀਅਨ ਦਾ ਪੰਧੇਰ ਸਰ, ਇਹਨਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਪੁੱਛਣ ਕਿ ਕੀ ਗੱਲ ਹੋਈ ਹੈ ਇੱਥੇ, ਕੀ ਮਸਲਾ ਆ, ਤੇ ਨਜਾਇਜ਼ ਨਾ ਕੀਤਾ ਜਾਏ।
ਤੁਸੀਂ ਕਿਹੜੀ ਜਥੇਬੰਦੀ ਨਾਲ ਸੰਬੰਧਿਤ ਹੋ?
ਹਾਂਜੀ, ਅਸੀਂ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਗੁਰਨਾਮ ਸਿੰਘ ਚੜੂਨੀ ਨਾਲ ਫਿਰ ਸੰਪਰਕ ਕਰਾਂਗੇ ਅਸੀਂ ਵੀ, ਤੇ ਉਹ ਜਥੇਬੰਦੀਆਂ ਨਾਲ ਕਰਕੇ ਇਹਨਾਂ ਦਾ ਵਿਰੋਧ ਪੂਰਾ ਕਰਾਂਗੇ।
ਤੁਸੀਂ ਕਿਹੜੀ ਜਥੇਬੰਦੀ ਨਾਲ ਹੈਗੇ ਹੋ? ਤੁਸੀਂ ਮੈਂਬਰ ਵੀ ਹੈਗੇ ਹੋ?
ਸਰ ਹਾਂਜੀ, ਮੈਂਬਰ ਵੀ ਮੈਂ ਹੈਗਾ ਜੀ।
ਇਹ ਜੀ ਸਰਾਵਾਂ ਪਿੰਡ ਦੀ ਘਟਨਾ ਜੀ, ਇਹ ਦੋ ਪੰਜ ਚੌਵੀ ਦੀ, ਤੇ ਰਾਤ ਨੂੰ ਕਾਲ ਗਈ ਸੀ ਬਾਰਾਂ ਕੁ ਵਜੇ ਨਾਲ ਵੀ ਕੁਝ ਜਿਹੜੇ ਲੋਕ ਨੇ ਸਰਾਵਾਂ ਪਿੰਡ ਦੇ ਹੀ, ਉਹ ਕਣਕ ਚੋਰੀ ਰਾਤ ਨੂੰ ਵੱਢ ਰਹੇ ਨੇ। ਤੇ ਮੌਕੇ ਤੇ ਤੇ ਜਦੋਂ ਪੁਲਿਸ ਪਾਰਟੀ ਗਈ ਆ ਤੇ ਉਹ ਜਿਹੜਾ ਸੀ ਉੱਥੇ ਜਿਹੜੀਆਂ ਆਪਣੀਆਂ ਕਣਕ ਟਰਾਲੀਆਂ 'ਚ ਸੀ ਤੇ ਇੱਕ ਕੰਪੈਨ ਜਿਹੜੀ ਮੌਕੇ ਤੇ ਅਸੀਂ ਫਿਰ ਉਹ ਲਿਆਂਦੀ ਸੀ ਥਾਣੇ।
ਇਹ ਕਿਹਦੀ ਜ਼ਮੀਨ ਸੀ ਤੇ ਕੌਣ ਉਹ ਧੱਕੇ ਨਾਲ ਵੱਢ ਰਿਹਾ ਸੀ?
ਇਹ ਜੀ ਜ਼ਮੀਨ ਤੇ ਹੈਗੀ ਹੈ ਪੰਚਾਇਤੀ। ਇਹ ਇਸ ਤੋਂ ਪਹਿਲਾਂ ਜਿਹੜੀ ਮੌਜੂਦਾ ਇਹਦੇ ਤੇ ਜਿਨ੍ਹਾਂ ਨੇ ਪ- ਆਪਣਾ ਠੇਕੇ ਤੇ ਲਈ ਆ, ਉਹ ਹੈਗੀ ਸਤਨਾਮ ਸਿੰਘ ਧਿਰ, ਤੇ ਇਸ ਤੋਂ ਪਹਿਲਾਂ ਜਿਹੜੀ ਆ ਹਰਪਾਲ ਸਿੰਘ ਹੁਣਾਂ ਦੀ ਧਿਰ ਸੀ, ਜਿਨ੍ਹਾਂ ਕੋਈ ਕਾਫੀ ਸਮਾਂ ਪਹਿਲਾਂ ਪੰਚਾਇਤੀ ਜ਼ਮੀਨ ਵਗਦੀ ਰਹੀ ਆ। ਇਹ ਹੁਣ ਸਰਕਾਰ ਨੇ, ਮਾਲ ਮਹਿਕਮੇ ਨੇ ਜ਼ਮੀਨ ਛਡਵਾ ਕੇ ਇਹਦੀ ਬੋਲੀ ਕਰਵਾ ਕੇ ਤੇ ਜਿਹੜੇ ਹੁਣ ਨਵਾਂ ਠੇਕੇ ਤੇ ਲਈ ਉਹ ਸਤਨਾਮ ਸਿੰਘ ਹੁਣਾਂ ਨੇ ਲਈ ਸੀ।
ਵੱਢ ਕੌਣ ਰਿਹਾ ਸੀ ਉਹ ਰਾਤ?
ਇਹ ਜੀ ਸਤਨਾਮ ਸਿੰਘ ਹੁਣਾਂ ਦਾ ਦੋਸ਼ ਮੁਤਾਬਕ ਜਿਹੜੀ ਗੱਲ ਆਈ ਸਾਹਮਣੇ ਵੀ ਜਿਹੜੀ ਪਹਿਲੀ ਅ, ਜਿਨ੍ਹਾਂ ਕੋਲ ਸਰਕਾਰ ਨੇ ਫ- ਛਡਾਈ ਸੀ ਜ਼ਮੀਨ, ਉਹ ਧਿਰ ਜਿਹੜੀ ਆ ਰਾਤ ਨੂੰ ਪੈਲੀ ਵੱਢ ਰਹੀ।
ਕੁਝ ਕਿਸਾਨ ਵੀ ਨਾਲ ਹੈਗੇ ਜਥੇਬੰਦੀ 'ਚ ਸ਼ਾਮਲ ਸੀਗੇ?
ਨਹੀਂ, ਕਿਸਾਨ ਜਥੇਬੰਦੀ ਵਾਲਾਂ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ।
ਜਿਹੜੇ ਹੁਣ ਪਿੰਡ ਵਾਸੀ ਕਹਿ ਰਹੇ ਨੇ ਕਿ ਕੁਝ ਕਿਸਾਨ ਜਥੇਬੰਦੀਆਂ ਧੱਕੇ ਨਾਲ ਕਹਿ ਰਹੀਆਂ ਕਿ ਪਰਚਾ ਤੁਹਾਡੇ ਤੇ ਕਰਾ ਦੇਣਾ ਵਾ, ਉਹ ਕੀ ਮਸਲਾ ਸਰ ਹੈਗਾ?
ਉਹ ਜੀ ਸਾਨੂੰ ਇੱਕ ਐਪਲੀਕੇਸ਼ਨ ਮਿਲੀ ਵੀ ਉਸ ਜਿਹੜਾ ਇਨਸੀਡੈਂਟ ਹੋਇਆ ਸੀ ਰਾਤ ਨੂੰ ਇੱਕ ਕਿਸਾਨ ਆਗੂ ਨੇ ਕਰਨੈਲ ਸਿੰਘ ਉਹਨਾਂ ਨਾਲ ਲੜਾਈ ਝਗੜੇ ਦਾ, ਤੇ ਉਹਦੀ ਐਫ ਆਈ ਆਰ ਅਸੀਂ ਰਜਿਸਟਰ ਕਰ ਰਹੇ ਹਾਂ, ਉਹਦੀ ਇਹ ਤਸਦੀਕ ਕਰ ਰਹੇ ਹਾਂ ਵੀ ਇਹ ਕੀ ਉਸ ਅ, ਧਿਰ ਵੱਲੋਂ ਹੀ ਕੀਤਾ ਗਿਆ ਕਿ ਇਹ ਕੋਈ ਸੈਪਰੇਟ ਇਸ਼ੂ ਹੈ।
ਵੀ ਹੁਣ ਤੱਕ ਕੀ ਸਾਹਮਣੇ ਆ ਵੀ ਦੋਵੇਂ ਮਸਲੇ ਵੱਖਰੇ ਵੱਖਰੇ ਜਾਂ ਇੱਕੋ ਹੀ ਆ?
ਨਹੀਂ ਜੀ, ਹਲੇ ਤੱਕ ਤਾਂ ਜਿਹੜਾ ਵਾ ਵੀ ਉਹਨੂੰ ਉਹਦੇ ਨਾਲ ਹੀ ਜੋੜਿਆ ਜਾ ਰਿਹਾ ਵਾ, ਤੇ ਬਾਕੀ ਤਫਤੀਸ਼ 'ਚ ਦੇਖਦੇ ਹਾਂ ਵੀ ਇਹਦੇ 'ਚ ਸੱਚ ਕੀ ਸਾਹਮਣੇ ਆਉਂਦਾ।
ਕਿੰਨੇ ਬੰਦੇ ਜ਼ਖਮੀ ਹੋਏ ਜਿਹੜੇ ਕਹਿ ਰਹੇ ਜੀ?
ਉਹਦੇ 'ਚ ਸਿਰਫ ਇੱਕੋ ਬੰਦਾ ਜ਼ਖਮੀ ਹੋਇਆ ਜੀ।